Jan Hetaishi, T R P नहीं, भरोसा आपका।
ਅੱਜ ਅਸੀਂ fortis hospital 'ਚ ਬ੍ਰੈਸਟ ਫੀਡਿੰਗ ਵੀਕ ਮਨਾ ਰਹੇ ਹਾਂ। ਇਹ ਸਾਰੀ ਦੁਨੀਆ 'ਚ ਮਨਾਇਆ ਜਾਂਦਾ ਹੈ। ਜੇ ਤੁਹਾਡੇ ਤੋਂ ਕੋਈ ਪੁੱਛੇ ਸਭ ਤੋਂ ਵੱਡਾ ਰਿਸ਼ਤਾ ਕੀ ਹੈ, ਉਹ ਇੱਕ ਮਾਂ ਤੇ ਬੱਚੇ ਦਾ ਹੈ। ਇੱਕ ਬੱਚੇ ਦੀ ਰੋਣ ਦੀ ਆਵਾਜ਼ ਪਿੱਛੇ ਆ ਰਹੀ ਹੈ। ਜਦ ਬੱਚਾ ਰੋਂਦਾ ਹੈ ਤਾਂ ਮਾਂ ਆਪਣੇ ਆਪ ਮਮਤਾ ਉਮੜਦੀ ਹੈ। ਅਸੀਂ ਸਿਰਫ ਇਹ ਕਹਿਣਾ ਚਾਹੁੰਦੇ ਹਾਂ ਕਿ breast feeding is the only feeding which should be done. ਇਹ ਡੱਬਿਆਂ ਵਾਲਾ ਕਲਚਰ, ਇਹ ਫਿਲਮਾਂ ਵਾਲਾ ਕਲਚਰ, ਇਹ ਟੀਵੀ ਵਾਲਾ ਕਲਚਰ, ਇਹ ਸਭ ਛੱਡਣਾ ਚਾਹੀਦਾ ਹੈ। ਤੇ ਸਾਰਿਆਂ ਨੂੰ ਮੇਰੀ ਅ, ਹੱਥ ਜੋੜ ਕੇ ਇਹੀ ਬੇਨਤੀ ਹੈ, ਤੇ ਇਹ ਬੇਨਤੀ ਮੈਂ ਐਜ਼ ਗੈਸਟ੍ਰੋਐਂਟਰੋਲੋਜਿਸਟ ਨਹੀਂ ਕਰ ਰਿਹਾ, ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਨਿਊਟ੍ਰੀਸ਼ਨਲ ਸੁਸਾਇਟੀ ਆਫ ਇੰਡੀਆ ਦਾ। ਤੇ ਜਦ ਅਸੀਂ ਨਿਊਟ੍ਰੀਸ਼ਨ ਦੀ ਗੱਲ ਕਰਦੇ ਹਾਂ ਤੇ ਬ੍ਰੈਸਟ ਮਿਲਕ ਜਿਹੜਾ ਹੈ, ਉਸ ਤੋਂ ਉੱਤੇ ਪੌਸ਼ਟਿਕ ਭੋਜਨ ਜਾਂ ਉਸ ਤੋਂ ਉੱਤੇ ਪੌਸ਼ਟਿਕ ਚੀਜ਼ ਕੋਈ ਵੀ ਨਹੀਂ ਹੈ। ਸੋ ਸਾਰਿਆਂ ਨੂੰ ਇਹ ਆਪਾਂ ਅਵੇਅਰਨੈਸ ਕ੍ਰੀਏਟ ਕਰਨੀ ਹੈ ਕਿ ਇਹ ਡੱਬੇ ਵਾਲਾ ਕੰਮ ਦੂਰ ਕਰਨ ਤੇ ਬ੍ਰੈਸਟ ਫੀਡਿੰਗ ਨੂੰ ਜਿੰਨਾ ਅ, ਜਲਦੀ ਸਾਰੇ ਦੇਸ਼ 'ਚ ਸਾਰੀ ਮਾਵਾਂ ਨੂੰ ਦੱਸਿਆ ਜਾਵੇ ਕਿ ਇਹ ਸਭ ਤੋਂ ਬੈਟਰ ਹੈ, ਓਨਾ ਅੱਛਾ ਹੈ।
ਸੋ ਸਪੈਸ਼ਲੀ ਇੱਕ ਕੁਐਸਚਨ ਆ, ਜਿਵੇਂ ਕਿ ਵੈਸਟਰਨ ਕਲਚਰ ਜ਼ਿਆਦਾ ਅ, ਲੋਕੀ ਦੇਖ ਦੇਖ ਕੇ ਜਾਂ ਟੀਵੀ ਮੂਵੀਜ਼ ਤੇ ਜ਼ਿਆਦਾ ਦੇਖ ਕੇ ਇਹਨੂੰ ਪ੍ਰਮੋਟ ਕਰਦੇ ਆ ਵੀ ਇੱਥੇ ਉਸ ਤਰ੍ਹਾਂ ਦਾ ਕਲਚਰ ਹੈ ਨਹੀਂ ਇੰਡੀਅਨ ਕਲਚਰ, ਬਟ ਇਹ ਤੁਹਾਨੂੰ ਨਹੀਂ ਲੱਗਦਾ ਵੀ ਵੀ ਵੈਸਟਰਨ ਵੀ ਇੱਦਾਂ ਵੀ ਕੋਈ ਪ੍ਰੋਗਰਾਮ ਜਾਣੇ ਚਾਹੀਦੇ ਆ ਜਾਂ ਕੋਈ ਇਸ ਤਰ੍ਹਾਂ ਦੀ ਜੇ ਜਾਗਰੂਕਤਾ ਹੋਰ ਜ਼ਿਆਦਾ ਵਧੇ?
ਦੇਖੋ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਜਿਹੜੇ ਅ, ਆਪਣੇ ਦੇਸ਼ ਦੇ ਕਲਚਰ ਹੈ, ਟ੍ਰੈਡੀਸ਼ਨਸ ਹੈ, ਉਹ ਬਹੁਤ ਮਹੱਤਵਪੂਰਨ ਹਨ ਤੇ ਬਹੁਤ ਅੱਛੇ ਹਨ। ਅ, ਤੁਸੀਂ ਹੁਣ ਰਿਮੈਂਬਰ ਕਰੋਗੇ ਕਿ ਅੱਜ ਕੱਲ੍ਹ ਸਭ ਸਕੂਲਾਂ 'ਚ ਪੇਸਟਰੀ, ਬਨਸ, ਪੀਜ਼ਾਜ਼, ਕੋਕ ਵਗੈਰਾ ਚਲਾਇਆ ਜਾ ਰਿਹਾ ਹੈ, which are junk foods. ਸੋ ਇਹ ਸਾਰੇ ਕਿੱਥੋਂ ਆਏ ਆ? ਆਪਣਾ ਤਾਂ ਆਮ ਰਸ ਹੁੰਦਾ ਸੀ, ਲੱਸੀ ਹੁੰਦੀ ਸੀ, ਦੁੱਧ ਹੁੰਦਾ ਸੀ, ਪੰਜੀਰੀ ਹੁੰਦੀ ਸੀ। ਸੋ ਇਹ ਸਾਰੀਆਂ ਚੀਜ਼ਾਂ ਜਿੰਨੀ ਛੇਤੀ ਵਾਪਸ ਲਿਆਵਾਂਗੇ, ਓਨਾ ਆਪਣੇ ਦੇਸ਼ ਦੇ ਲੋਕਾਂ ਦਾ ਭਲਾ ਹੈ।
Thank you.
ਮੇਰਾ ਨਾਮ ਸੰਵੀਰ ਸਿੰਘ ਵਮਰਾ ਹੈ।
ਜੀ।
ਮੈਂ fortis hospital Ludhiana ਦਾ ਫੈਸਿਲਿਟੀ ਡਾਇਰੈਕਟਰ ਹਾਂ ਤੇ ਮੇਰੇ ਨਾਲ ਅੱਜ ਮੇਰੀ ਪੂਰੀ ਟੀਮ, ਪੂਰੀ fortis ਹਸਪਤਾਲ Ludhiana ਦੀ ਪੂਰੀ ਟੀਮ ਹੈਗੀ ਹੈ। ਐਂਡ ਅਸੀਂ ਅੱਜ ਸੈਲੀਬ੍ਰੇਟ ਕਰ ਰਹੇ ਹਾਂ World Breastfeeding Week. ਤੇ World Breastfeeding Week celebrate ਕਰਨ ਦੀ ਲੋੜ ਕਿਉਂ ਹੈਗੀ ਹੈ, ਜਦਕਿ ਇਹ ਰੋਜ਼ ਦਾ ਕੰਮ ਹੈ?
ਤੇ ਸਾਡੇ ਡਾਕਟਰ, ਸਾਡੀ ਪੂਰੀ ਟੀਮ ਡਾਕਟਰਸ ਦੀ ਇਸੇ ਕੋਸ਼ਿਸ਼ 'ਚ ਰਹਿੰਦੀ ਕਿ ਤਾਂ ਕਿ ਹਰ ਇੱਕ ਮਾਂ ਨੂੰ ਇਹ ਸਮਝਾਇਆ ਜਾ ਸਕੇ ਕਿ ਬ੍ਰੈਸਟ ਫੀਡਿੰਗ ਜ਼ਰੂਰੀ ਕਿਉਂ ਹੈ। ਬ੍ਰੈਸਟ ਫੀਡਿੰਗ ਦੇ ਆਪਣੇ ਫਾਇਦੇ ਨੇ ਜਿਹੜੇ ਜਾਣਨੇ ਸਮਝਣੇ ਬਹੁਤ ਜ਼ਰੂਰੀ ਹੈ। ਤੇ ਅੱਜ ਅਸੀਂ ਇਹ ਪੂਰਾ ਇਵੈਂਟ ਕੀਤਾ ਸੀਗਾ with all our doctors here, ਤੇ ਇਹ ਇਵੈਂਟ ਕਰਕੇ ਅਸੀਂ ਸਾਰਿਆਂ ਨੂੰ ਇਹ ਕੋਸ਼ਿਸ਼ ਕੀਤੀ ਸਮਝਾਉਣ ਦੀ ਕਿ ਬ੍ਰੈਸਟ ਫੀਡਿੰਗ ਪਹਿਲੇ ਦਿਨ ਤੋਂ ਲੈ ਕੇ ਘੱਟੋ ਘੱਟ ਦੋ ਢਾਈ ਸਾਲ ਤੱਕ ਬੱਚੇ ਲਈ ਬਹੁਤ ਜ਼ਰੂਰੀ ਹੈ। ਸੋ ਇਹ ਅਸੀਂ ਅੱਜ fortis hospital Ludhiana ਦੇ ਵੱਲੋਂ ਅ, ਸਾਰੀ ਪਬਲਿਕ ਨੂੰ ਇੱਕ ਸੰਦੇਸ਼ ਦੇਣਾ ਸੀਗਾ ਤੇ ਅਸੀਂ ਸਾਰਿਆਂ ਨੂੰ ਸਮਝਾਉਣਾ ਚਾਹ ਰਹੇ ਸੀਗੇ। ਤੇ ਮੇਰੇ ਕੋਲ ਬਾਕੀ ਡਾਕਟਰਸ ਵੀ ਹੈਗੇ, I would request ਕਿ ਵੀ ਅ, ਇਹ ਵੀ ਕੁਝ ਕਹਿਣ ਇਹਦੇ ਤੇ।
ਪ੍ਰੋਬਲਮ ਆ ਗਈ ਸੀ, ਬਟ ਗੁਰਸਿਮਰਨ ਮੈਮ ਨੇ ਅ, ਇਹਨਾਂ ਨੂੰ ਸੰਭਾਲਿਆ ਸੀਗਾ। ਔਰ ਹੁਣ ਉਹਨਾਂ ਨੇ ਮੈਨੂੰ ਇਹੀ ਕਿਹਾ ਸੀਗਾ ਵੀ ਬ੍ਰੈਸਟ ਫੀਡ ਦੇਣ ਦੇ ਨਾਲ ਜੋ ਵੀ ਪ੍ਰੋਬਲਮ ਹੋਊਗੀ ਬੱਚੇ ਨੂੰ ਕਦੇ ਆਉਂਦੀ ਨਹੀਂ, ਜਲਦੀ ਬਿਮਾਰ ਨਹੀਂ ਹੁੰਦੇ ਹੈਗੇ ਬੱਚੇ। ਅਤੇ ਗੁਰਸਿਮਰਨ ਮੈਮ ਇੱਕ ਮਤਲਬ ਫਸਟ ਡਾਕਟਰ ਮੇਰੀ ਐਕਸਪੀਰੀਅੰਸ ਨਾਲ ਐਵੇਂ ਹੈਗਾ ਵੀ ਉਹ ਫਸਟ ਡਾਕਟਰ ਨੇ ਕਿ ਜਿਨ੍ਹਾਂ ਨੂੰ ਬਿਨਾਂ ਮਤਲਬ ਕੁਝ ਸੋਚੇ ਨਾ ਸਾਰਾ ਡਿਸੀਜਨ ਉਹਨਾਂ 'ਤੇ ਛੱਡ ਦਿੱਤੇ ਜਾਣ ਨਾ, ਤਾਂ ਮਤਲਬ ਬੇਬੀ ਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਹੈਗੀ।
ਡਿਸੀਜਨ ਤਾਂ ਛੱਡ ਦਿੱਤੇ ਨਾ, ਫੋਲੋ ਕਿੰਨੇ ਕਰਨੀ ਹੈ?
ਮੈਂ ਮੈਂ ਕਰ ਰਹੀ ਹਾਂ, ਪ੍ਰੋਪਰ ਫੋਲੋ ਕਰ ਰਹੀ ਹਾਂ। ਦੇਖੋ, ਮੇਰੇ ਬੱਚੇ ਦੋਨੋਂ ਹੈਲਦੀ ਹੈ।
ਜੀ ਜੀ
ਮੈਂ ਪ੍ਰੋਪਰ ਬ੍ਰੈਸਟ ਫੀਡ ਕਰਾ ਰਹੀ ਹਾਂ। Thank you.
ਕੀ ਨਾਮ ਸੀ?
Uh, myself Doctor Shivani, uh, consultant pediatrics and neonatology at Fortis Hospital. ਜਿਹੜਾ ਤੁਸੀਂ ਕੁਐਸਚਨ ਪੁੱਛਿਆ ਕਿ ਬੱਚੇ ਨੂੰ ਡੱਬੇ ਵਾਲਾ ਜਾਂ ਸੈਰੇਲੈਕ, ਪਹਿਲੇ ਛੇ ਮਹੀਨੇ ਤਾਂ ਮਾਂ ਦੇ ਦੁੱਧ ਤੋਂ ਇਲਾਵਾ ਕੁਝ ਵੀ ਨਹੀਂ, ਨਾ ਪਾਣੀ, ਨਾ ਜਨਮ ਕੁੱਟੀ, ਨਾ ਗ੍ਰਾਈਪ ਵਾਟਰ, ਨਾ ਹਨੀ, ਕੁਛ ਨਹੀਂ ਦੇਣਾ, ਸਿਰਫ ਤੇ ਸਿਰਫ ਮਾਂ ਦਾ ਦੁੱਧ। ਕਿਉਂਕਿ ਜਿਹੜਾ ਮਾਂ ਦਾ ਦੁੱਧ ਹੁੰਦਾ ਉਹ ਦੋ ਤਰ੍ਹਾਂ ਦਾ ਹੁੰਦਾ। ਜਦੋਂ ਦੁੱਧ ਆਉਣਾ ਸ਼ੁਰੂ ਹੁੰਦਾ ਵਾ ਤਾਂ ਉਹ ਫੋਰ ਮਿਲਕ ਹੁੰਦਾ ਵਾ, ਜਿਹਦੇ 'ਚ ਪਾਣੀ ਅਤੇ ਸ਼ੂਗਰ ਹੁੰਦੀ ਹੈ, ਜੋ ਬੱਚੇ ਦੀ ਪਿਆਸ ਅਤੇ ਸ਼ੂਗਰ ਨੂੰ ਮੇਨਟੇਨ ਕਰਦਾ ਵਾ। ਅਤੇ ਉਸ ਤੋਂ ਬਾਅਦ ਜਿਹੜਾ ਦੁੱਧ ਆਉਣਾ ਸ਼ੁਰੂ ਹੁੰਦਾ ਪੰਜ ਦਸ ਮਿੰਟ ਬਾਅਦ, ਉਹਨੂੰ ਹਾਈਂਡ ਮਿਲਕ ਕਹਿੰਦੇ ਨੇ। ਉਹਦੇ 'ਚ ਸਾਰੇ ਪ੍ਰੋਟੀਨ, ਸਾਰੇ ਫੈਟ, ਸਾਰਾ ਕਾਰਬੋਹਾਈਡਰੇਟ, ਸਾਰੇ ਇਮਿਊਨੋਗਲੋਬੁਲਿਨ, ਤਾਂ ਉਹ ਤੱਤਵ ਜੋ ਇਨਫੈਕਸ਼ਨ ਨਾਲ ਲੜਦੇ ਨੇ, ਉਹ ਫਿਰ ਹਾਈਂਡ ਮਿਲਕ 'ਚ ਆਉਂਦੇ ਨੇ। ਜੇ ਆਪਾਂ ਬੱਚਿਆਂ ਨੂੰ ਪੰਜ ਮਿੰਟ ਰਾਈਟ ਸਾਈਡ, ਪੰਜ ਮਿੰਟ ਲੈਫਟ ਸਾਈਡ ਲਗਾਇਆ ਅਤੇ ਫਿਰ ਆਪਾਂ ਕਿਹਾ ਬੱਚੇ ਦਾ ਢਿੱਡ ਭਰ ਗਿਆ, ਉਵੇਂ ਨਹੀਂ। ਆਪਾਂ ਨੂੰ ਦਸ ਤੋਂ ਪੰਦਰਾਂ ਮਿੰਟ ਇੱਕ ਸਾਈਡ ਤੋਂ ਫੀਡ ਕਰਾਉਣੀ ਹੈ, ਤਾਂ ਕਿ ਬੱਚੇ ਨੂੰ ਪਹਿਲਾਂ ਫੋਰ ਮਿਲਕ, ਜਿਹਨੂੰ ਜਿਹਦੇ 'ਚ ਪਾਣੀ ਅਤੇ ਸ਼ੂਗਰ ਹੈ, ਅਤੇ ਬਾਅਦ 'ਚੋਂ ਜਿਹੜਾ ਪ੍ਰੋਟੀਨ, ਕਾਰਬਸ ਅਤੇ ਫੈਟ ਹੈਗੇ ਨੇ ਉਹ ਵੀ ਜਾਣ, ਜਿਹੜਾ ਉਹਦੇ ਗਰੋਥ ਦੇ ਵਿੱਚ ਹੈਲਪ ਕਰੂਗਾ। ਦੂਸਰਾ ਸੈਰੇਲੈਕ, ਸਿਕਸ ਮੰਥਸ ਤੋਂ ਪਹਿਲਾਂ ਕੋਈ ਸੈਰੇਲੈਕ ਕੁਛ ਨਹੀਂ ਦੇਣਾ, ਸਿਰਫ ਅਤੇ ਸਿਰਫ ਮਾਂ ਦਾ ਦੁੱਧ। ਆਪਾਂ ਹੁਣੇ ਪਿੱਛੇ ਨਿਊਜ਼ ਵੀ ਸੁਣੀ ਹੋਏਗੀ, ਜੋ ਸੈਰੇਲੈਕ ਇੰਡੀਆ 'ਚ ਆਉਂਦਾ ਸੀਗਾ, ਜੋ ਡਿਵੈਲਪਿੰਗ ਕੰਟਰੀ 'ਚ ਸੈਰੇਲੈਕ ਆਉਂਦਾ, ਉਹਦੇ 'ਚ ਸ਼ੂਗਰ ਸੀਗੀ। ਜੋ ਡਿਵੈਲਪਡ ਕੰਟਰੀ 'ਚ ਸੈਰੇਲੈਕ ਜਾ ਰਿਹਾ ਸੀ, ਉਹਦੇ 'ਚ ਸ਼ੂਗਰ ਨਹੀਂ ਸੀਗੀ। ਮਤਲਬ ਇਹ ਬਹੁਤ ਸ਼ੌਕਿੰਗ ਗੱਲ ਹੈ, ਇੱਕੋ ਚੀਜ਼ ਇੱਕੋ ਪ੍ਰਾਈਸ 'ਤੇ ਜੋ ਦੋ ਬੱਚੇ ਇੱਕ ਇੰਡੀਆ 'ਚ ਅਤੇ ਇੱਕ ਡਿਵੈਲਪਡ ਕੰਟਰੀ 'ਚ ਖਾ ਰਿਹਾ ਉਹਦੇ 'ਚ ਸ਼ੂਗਰ ਹੈ। ਅਸੀਂ ਇੱਕ ਸਾਲ ਤੱਕ ਬੱਚੇ ਨੂੰ ਸ਼ੂਗਰ, ਨਮਕ, ਹਨੀ।
ਆਪਣਾ ਗੁੜ ਸ਼ੱਕਰ, ਗਾਂ ਮੱਝ ਦਾ ਦੁੱਧ ਮਨਾ ਕਰਦੇ ਹਾਂ, ਅਤੇ ਉਹ ਸੈਰੇਲੈਕ ਜਿਹੜਾ ਬਣ ਕੇ ਆ ਰਿਹਾ ਉਹ 'ਚ ਸ਼ੂਗਰ ਹੈ। ਤਾਂ ਮੈਂ ਤਾਂ ਰਿਕਮੈਂਡ ਨਹੀਂ ਕਰਦੀ ਹਾਂ ਸੈਰੇਲੈਕ, ਚਾਹੇ ਉਹ ਸਾਲ 'ਤੇ ਹੋਵੇ, ਡੇਢ ਸਾਲ 'ਤੇ ਹੋਵੇ, ਦੋ ਸਾਲ 'ਤੇ ਹੋਵੇ। ਹਾਂਜੀ, ਤੁਸੀਂ ਘਰੇ ਦਾ ਹੋਮਮੇਡ ਸੈਰੇਲੈਕ ਜ਼ਰੂਰ ਬਣਾ ਕੇ ਦੇ ਸਕਦੇ ਹੋ, ਬਟ ਵਿਦਆਊਟ ਸ਼ੂਗਰ। ਮਿੱਠੇ ਕਰਨ ਦੇ ਬਹੁਤ ਤਰੀਕੇ ਨੇ, ਤੁਸੀਂ ਉਹਦੇ 'ਚ ਸੌਗੀ ਪਾ ਸਕਦੇ ਹੋ, ਡੇਟਸ ਪਾਊਡਰ ਆਉਂਦੇ ਨੇ ਅੱਜ ਕੱਲ੍ਹ, ਡੇਟਸ ਪਾਊਡਰ ਪਾ ਸਕਦੇ ਹੋ, ਠੀਕ ਹੈ। ਤਾਂ ਇਸ ਕਰਕੇ ਸੈਰੇਲੈਕ ਤਾਂ ਬਿਲਕੁਲ ਨਹੀਂ।
ਸਾਰਿਆਂ ਨੂੰ a very good morning to everyone. I am Doctor Ramana China, consultant obstetrician and gynecologist at Fortis Hospital, Ludhiana. So today we are celebrating World Breastfeeding Week, which is not only celebrated in India, ਬਲਕਿ ਪੂਰੇ ਦੇਸ਼ ਦੇ ਵਿੱਚ ਸੈਲੀਬ੍ਰੇਟ ਕਰ ਰਹੇ ਹੈ। ਤੇ ਅਸੀਂ ਮਿਸਟਰ ਸੁਨਵੀਰ, ਜਿਹੜੇ ਸਾਡੇ ਫੋਰਟਿਸ ਦੇ ਹੈੱਡ ਹੈ, ਇਹਨਾਂ ਦੀ ਗਾਈਡੈਂਸ ਦੇ ਅੰਦਰ ਇੱਕ ਨਿਊ ਇਨੀਸ਼ੀਏਟਿਵ ਸਟਾਰਟ ਕੀਤਾ ਹੈ, which is the initiative of breastfeeding friendly hospital. This is a new initiative which we as a Fortis family have started. इसमें क्या है कि बहुत सिंपल हमने एक टेन पॉलिसीज़ बनाई है, जिसमें हम मदर को गाइड करते हैं कि ब्रेस्ट फीडिंग कैसे करनी है, क्यों करनी है। हमने अपने पूरे स्टाफ को ट्रेनिंग दे रखी है कि मदर्स को ब्रेस्ट फीड कैसे करना है और हमारा एक ब्रेस्ट फीड सपोर्ट ग्रुप भी हमने प्रिपेयर किया है, जिसमें हम twenty four into seven available है। We are just a call away कि पेशेंट हमें कभी भी कॉल कर सकता है, हम और हम उसे बता बता सकते हैं कि ब्रेस्ट फीड कैसे करना है। और मेरी तरफ से तो यही मैसेज है कि ये जो ब्रेस्ट फीडिंग वाला टाइम है, which is the first six months, it is from my own personal experience. I also have a three year old boy, and despite the work commitments, I made sure that I breastfed him for the first six months. And family का support बहुत ज़्यादा ज़रूरी है। I urge not only the mothers, this is a day that we should celebrate with the fathers, with the family members. I have my father-in-law with me, Doctor Raju Singh China. He's the director of gastroenterology at Fortis, but they as a family have supported me enormously. So इन चीज़ों का बहुत फ़र्क पड़ता है। तो हमें पब्लिक को ये मैसेज देना चाहिए कि it is not the mother alone, but the whole family should be together. And the last message that I want to give the new parents is that your presence is more important than your presents. Thank you.